ਇਹ ਹੈ ਜੀ ਪਹਿਲੀ ਪੌੜੀ ਦੀ ਛੇਵੀਂ ਤੇ ਆਖਰਲੀ ਪੰਕਤੀ। ਹੁਕਮ ਰਜ਼ਾਈ ਚੱਲਣਾ, Nanak ਲਿਖਿਆ ਨਾਲ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਹੁਕਮ ਰਜ਼ਾਈ ਚੱਲਣਾ, Nanak ਲਿਖਿਆ ਨਾਲ, ਲਿਖਿਆ ਨਾਲ। ਇੱਥੇ ਜੀ ਹੁਕਮ, ਇੱਥੇ ਲਿਖਿਆ ਤਾਂ ਰਜਾਈ ਹੈ ਜੀ ਜੇ ਦੇਖਿਆ ਜਾਵੇ, ਪਰ ਆਮ ਇਸ ਦੇ ਜਿਹੜੇ ਜੱਜੇ ਦੇ ਪੈਰ 'ਚ ਬਿੰਦੀ ਪੜ੍ਹਨਾ ਰਜ਼ਾਈ ਹੈ ਜੀ, ਕਿਉਂਕਿ ਰਜ਼ਾਈ ਤਾਂ ਉਹ ਹੁੰਦੀ ਹੈ ਜਿਹੜੀ ਬੰਦਾ ਆਪਣੇ ਉੱਪਰ ਲੈਂਦਾ, ਪਰ ਜਦੋਂ ਰਜ਼ਾਈ ਪੜ੍ਹਾਂਗੇ ਭਾਵ ਰਜ਼ਾ ਦੇ ਵਿੱਚ ਰਹਿਣ ਵਾਲੇ ਨੂੰ ਰਜ਼ਾਈ ਕਿਹਾ ਜਾਂਦਾ ਜੀ। ਚੱਲਣਾ ਤੇ Nanak ਤੋਂ ਬਾਅਦ ਇੱਥੇ ਥੋੜ੍ਹਾ ਰੁਕਣਾ ਹੈ ਜੀ, ਕਿਉਂਕਿ ਜਦੋਂ ਇਕੱਠਾ ਪੜ੍ਹਦੇ ਹਾਂ Nanak ਲਿਖਿਆ ਨਾਲ, ਭਾਵ ਉਹ ਆ ਜਾਂਦਾ ਜੀ Nanak ਨੂੰ ਅਸੀਂ ਦੱਸ ਰਹੇ ਹਾਂ ਵੀ Nanak ਲਿਖਿਆ ਨਾਲ। ਜਦੋਂ Nanak ਕਹਿ ਕੇ ਰੁਕ ਜਾਂਦੇ ਹਾਂ ਜੀ, ਇੱਥੇ Nanak ਦੇ ਅਰਥ ਤੁਹਾਨੂੰ ਦੱਸਿਆ ਸੀਗਾ ਜੀ, ਜਾਂ ਤਾਂ ਇੱਕ ਕਵੀ ਰੂਪ ਕਰ ਲਓ ਕਿ Nanak ਸ਼ਾਇਰ ਆਖਦਾ ਹੈ, Nanak ਕਵੀ ਆਖ ਰਿਹਾ, ਜਾਂ ਤੁਸੀਂ ਇਹ ਸੋਚ ਲਓ ਕਿ Nanak ਜਿਹੜਾ ਗਾ ਉਹ ਆਪਣੇ ਮਨ ਦੇ ਨਾਲ ਗੱਲਾਂ ਕਰ ਰਿਹਾ ਹੈਗਾ ਅਤੇ ਆਪਣੇ ਮਨ ਨੂੰ ਕਹਿ ਰਿਹਾ ਵੀ ਹੇ ਮੇਰੇ ਮਨਾ, ਇਹ ਧੁਰ ਤੋਂ ਲਿਖਿਆ ਹੈ। ਪਹਿਲਾਂ ਦੋ ਸਵਾਲ ਆਏ ਸੀਗੇ ਜੀ, ਕਿਵ ਸਚਿਆਰਾ ਹੋਈਐ, ਵੀ ਸਾਡਾ ਸਰੀਰ ਪ੍ਰਭੂ ਪਰਮਾਤਮਾ ਦੇ ਯੋਗ ਕਿਵੇਂ ਹੋ ਸਕਦਾ, ਕਿਵ ਕੂੜੈ ਟੁੱਟੈ ਪਾਲ, ਅਤੇ ਸਾਡੇ ਅੰਦਰ ਜਿਹੜੀ ਕੂੜ ਦੀ ਕੰਧ ਹੈ ਉਹ ਕਿਵੇਂ ਟੁੱਟ ਸਕਦੀ ਹੈ। ਅਤੇ ਉਹਦਾ ਜਵਾਬ ਜੀ ਪਹਿਲਾਂ ਵੀ ਆਪਾਂ ਕਿਹਾ ਸੀ, ਕਿਸੇ ਪੌੜੀ ਦਾ ਜਿਹੜਾ ਖਾਸ ਮੈਸੇਜ ਹੁੰਦਾ ਹੈ, ਜਿਹੜਾ ਖਾਸ ਭਾਵ ਹੁੰਦਾ ਹੈ ਜੀ, ਉਹ ਐਂਡ ਵਾਲੀ ਤੁਕ ਜਾਂ ਦੋ ਤੁਕਾਂ ਦੇ ਵਿੱਚ ਹੁੰਦਾ ਹੈ। ਅਤੇ ਇਸ ਪੌੜੀ ਦੀਆਂ ਜਿਹੜੀਆਂ ਆਖਰਲੀਆਂ ਦੋ ਤੁਕਾਂ, ਉਹ 'ਚ ਦੋ ਸਵਾਲ ਅਤੇ ਜਵਾਬ ਆਏ ਨੇ ਜੀ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ, Nanak ਲਿਖਿਆ ਨਾਲ। ਠੀਕ ਹੈ ਜੀ, ਇਹ ਜਿਹੜਾ ਗਾ ਇਹ ਇਸ ਪੌੜੀ ਦਾ ਖਾਸ ਭਾਵ ਹੈ। ਭਾਵ ਹੁਕਮ ਹੈ ਜੀ ਪ੍ਰਭੂ ਪਰਮਾਤਮਾ ਦੀ ਰਜ਼ਾ, ਉਸਦੇ ਆਦੇਸ਼, ਉਸਦੇ ਨਿਯਮ, ਜਿਹੜੇ ਉਸ ਪਰਮਾਤਮਾ ਨੇ ਨਿਯਮ ਬਣਾ ਦਿੱਤੇ ਨੇ ਇਸ ਸ੍ਰਿਸ਼ਟੀ ਦੇ। ਅਤੇ ਇਸ ਬਾਰੇ ਆਪਾਂ ਹੋਰ ਅਗਲੀ ਪੌੜੀ ਵਿੱਚ ਜਾਣਾਂਗੇ ਜੀ ਹੁਕਮ ਕੀ ਹੈ। ਰਜ਼ਾਈ ਭਾਵ ਪ੍ਰਭੂ ਪਰਮਾਤਮਾ ਦੀ ਰਜ਼ਾ ਵਿੱਚ ਚੱਲਣਾ, ਉਸ ਦੀ ਮਰਜ਼ੀ ਵਿੱਚ ਚੱਲਣਾ। Nanak ਲਿਖਿਆ, ਇਹ ਜਿਹੜਾ ਲਿਖਿਆ ਹੈ ਜੀ, ਇਹ ਵਿਧਾਨ ਜਾਂ ਕਾਨੂੰਨ ਜਿਹੜਾ ਪ੍ਰਭੂ ਪਰਮਾਤਮਾ ਨੇ ਬਣਾਇਆ ਹੈ, ਹੈ ਜੀ ਨਾਲ। ਨਾਲ ਦਾ ਮਤਲਬ ਹੈ ਧੁਰੋਂ ਧੁਰੋਂ ਤੋਂ ਆਇਆ ਜੀ, ਇਹ ਸ਼ੁਰੂ ਤੋਂ, ਮੁੱਢ ਤੋਂ, ਜਦੋਂ ਦੇ ਜੀਵ ਪੈਦਾ ਹੋਏ ਆ ਜਾਂ ਜਦੋਂ ਮਨੁੱਖ ਪੈਦਾ ਹੁੰਦਾ, ਇਹ ਜਿਹੜਾ ਉਸਦਾ ਕਾਨੂੰਨ ਹੈ, ਉਸ ਪਰਮਾਤਮਾ ਦਾ ਜਿਹੜਾ ਹੁਕਮ ਹੈ, ਉਹ ਮਨੁੱਖ ਦੇ ਨਾਲ ਹੀ ਆ ਜਾਂਦਾ ਹੈ ਜੀ। ਅਤੇ ਇਹ ਦੋ ਸਵਾਲ ਫਿਰ ਆ ਜਾਂਦੇ ਜੀ, ਇਸ ਦੇ ਅਰਥ ਨਿਕਲਦੇ ਹਨ। Nanak ਆਖਦਾ ਹੈ, ਇਹ ਤੁਹਾਡਾ ਆਪਣਾ ਮਨ ਨੂੰ ਹੈ ਜੀ, ਤੁਸੀਂ ਇਹ ਮੰਨ ਲਓ ਵੀ Nanak ਸ਼ਾਇਰ ਆਖਦਾ ਹੈ ਆਪਣੇ ਮਨ ਦੇ ਨਾਲ ਗੱਲਾਂ ਕਰ ਰਿਹਾ ਕਿ ਹੇ ਮੇਰੇ ਮਨਾ, ਧੁਰ ਤੋਂ ਇਹੀ ਨਿਯਮ ਬਣਿਆ ਹੈ ਕਿ ਪ੍ਰਭੂ ਪਰਮਾਤਮਾ ਜਿਹੜਾ ਹੁਕਮ ਕਰਨ ਵਾਲਾ, ਉਸ ਦੇ ਹੁਕਮ ਦੇ ਵਿੱਚ ਰਹਿਣਾ, ਉਸ ਦੀ ਰਜ਼ਾ ਵਿੱਚ ਰਹਿ ਕੇ, ਉਸ ਦੀ ਮਰਜ਼ੀ ਵਿੱਚ ਚੱਲ ਕੇ ਜਿਹੜੀ ਹੈ ਇਹ ਹੁਕਮ ਦੀ ਜਿਹੜੀ ਸੌਰੀ ਇਹ ਕੂੜ ਦੀ ਕੰਧ ਹੈ ਉਹ ਟੁੱਟ ਜਾਵੇਗੀ ਜੀ। ਤੇ ਹੁਣ ਇੱਥੇ ਸਵਾਲ ਪੈਦਾ ਹੁੰਦਾ ਜੀ, ਬੜਾ ਅਹਿਮ ਸਵਾਲ, ਕਿ ਠੀਕ ਹੈ ਪ੍ਰਭੂ ਪਰਮਾਤਮਾ ਦੇ ਹੁਕਮ ਵਿੱਚ ਚੱਲਾਂਗੇ, ਪਰ ਉਹ ਪਰਮਾਤਮਾ ਦਾ ਹੁਕਮ ਹੈ ਕੀ, ਕੀ ਹੁਕਮ ਕੀ ਆ, ਸਾਨੂੰ ਥੋੜ੍ਹੀ ਸਮਝ ਆਵੇ। ਉਹ ਜਿਹੜਾ ਹੁਕਮ ਹੈ ਜੀ ਉਹ ਦੂਜੀ ਪੌੜੀ ਵਿੱਚ ਕੁਛ ਉਸ ਬਾਰੇ ਦੱਸਿਆ ਗਿਆ ਹੈ, ਆਓ ਆਪਾਂ ਉਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਜੀ ਅੱਗੇ।